ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 18ਵਾਂ ਅੰਕ ਹੈ ਬਿੱਧਣ ਰਾਤੀ ਆਈਆਂ ਮਰਦਾਂ ਘੋੜਿਆਂ। ਅਸੀਂ ਇੱਥੇ ਹੀ ਰੁਕਦੇ ਹਾਂ ਖਾਲਸਾ ਜੀ, ਤੇ ਅਬਦਾਲੀ ਨੂੰ ਅਟਕਾ ਕੇ ਰੱਖਦੇ ਹਾਂ। ਤੁਸੀਂ ਚਾਰ ਮਿਸਲਾਂ ਦੇ ਸਿੰਘ ਲੈ ਕੇ ਵਹੀਰ ਦੇ ਮੂਹਰਲੇ ਪਾਸੇ ਜਾਓ ਤੇ ਜੈਨੇ ਨੂੰ ਸਬਕ ਸਿਖਾਓ, ਸਰਦਾਰ ਚੜ੍ਹਤ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਬਿਨਾਂ ਦੇਰੀ ਲਾਏ ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਨੇ ਆਪਣੇ ਜੰਗਜੂ ਸਿੰਘਾਂ ਨਾਲ ਵਹੀਰ ਵੱਲ ਨੂੰ ਚਾਲਾ ਪਾਇਆ। ਪਲਾਂ ਵਿੱਚ ਹੀ ਉਹਨਾਂ ਦੇ ਘੋੜੇ ਉੜਦੀ ਧੂੜ ਨੇ ਲੁਕੋ ਲਏ। ਅਸਲ ਵਿੱਚ ਵਹੀਰ ਨੂੰ ਆਲੇ ਦੁਆਲਿਓਂ ਘੇਰ ਕੇ ਤੁਰਨ ਦਾ ਸੁਨੇਹਾ ਜਦ ਨੂੰ ਵਹੀਰ ਦੇ ਨਾਲ ਚੱਲ ਰਹੇ ਸਿੰਘਾਂ ਕੋਲ ਪਹੁੰਚਦਾ, ਉਦੋਂ ਨੂੰ ਤਾਂ ਜੈਨ ਖਾਨ ਤੇ ਭੀਖਨ ਖਾਨ ਦਾ ਲਸ਼ਕਰ ਚੜ੍ਹ ਆਇਆ ਸੀ। ਉਹ ਸਿੰਘਾਂ ਦੇ ਨਿਹੱਥੇ ਪਰਿਵਾਰਾਂ ਤੇ ਟੁੱਟ ਕੇ ਪੈ ਗਏ। ਜੈਨ ਖਾਨ ਨੇ ਤਾਂ ਆਪਣੀ ਸਾਰੀ ਫੌਜ ਦੇ ਸਿਰਾਂ ਉੱਤੇ ਘਾਹ ਟੰਗਵਾਇਆ ਹੋਇਆ ਸੀ ਤਾਂ ਕਿ ਕਤਲੇਆਮ ਵੇਲੇ ਪਛਾਣ ਰਹੇ। ਉਹ ਤਾਂ ਇਹ ਧਾ ਕੇ ਹੀ ਆਏ ਸਨ ਕਿ ਕੋਈ ਸਿੰਘ ਜਿਉਂਦਾ ਨਹੀਂ ਛੱਡਣਾ ਤੇ ਜੇ ਕੋਈ ਉਹਨਾਂ ਦਾ ਖੈਰਖਵਾਹ ਟੱਕਰ ਗਿਆ, ਉਸ ਨੂੰ ਵੀ ਪਾਰ ਬੁਲਾ ਦੇਣਾ ਹੈ। ਸੋ ਕੋਈ ਭੁਲੇਖਾ ਨਾ ਪਵੇ, ਇਸ ਲਈ ਉਸਨੇ ਸਾਰੀ ਫੌਜ ਦੇ ਟੋਪਾਂ ਵਿੱਚ ਘਾਹ ਟੰਗਵਾ ਦਿੱਤਾ। ਸਰਹੰਦ ਵਾਲਿਆਂ ਦੀ ਫੌਜ ਨੂੰ ਦੇਖ ਕੇ ਮਲੇਰਕੋਟਲੀਏ ਭੀਖਨ ਖਾਨ ਦੀ ਫੌਜ ਨੇ ਵੀ ਇਸੇ ਤਰ੍ਹਾਂ ਕੀਤਾ। ਹੁਣ ਜੈਨਾ ਤੇ ਭੀਖਨ ਖਾਨ ਆਪ ਸਿੱਖਾਂ ਦੇ ਦਲਾਂ ਵਿੱਚ ਘੁਸਪੈਠ ਕਰ ਆਏ ਤੇ ਲੱਗੇ ਨਿਹੱਥਿਆਂ ਦੇ ਆਹੂ ਲਾਉਣ। ਜੱਸਾ ਸਿੰਘ ਜਨਾਬ ਜੱਸਾ ਸਿੰਘ, ਤਲਵਾਰਾਂ ਦੇ ਸ਼ੋਰ ਵਿੱਚ ਇੱਕ ਪਠਾਨ ਦੇ ਬੋਲ ਸੁਣਾਈ ਦਿੱਤੇ। ਨਾਲ ਸ਼ਾਮ ਸਿੰਘ ਵੀ ਹਜ਼ੂਰ, ਸ਼ਾਮ ਸਿੰਘ ਨਾਰੋਵਾਲੀਆ। ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਦਾ ਮੁਗਲ ਸਰਦਾਰਾਂ ਵਿੱਚ ਬਹੁਤ ਭੈ ਸੀ। ਜਥੇਦਾਰ ਬਾਬਾ ਸ਼ਾਮ ਸਿੰਘ ਬਾਰੇ ਤਾਂ ਅਫਗਾਨ ਦਲਾਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਉਹ ਬਿਨਾਂ ਕਿਸੇ ਸ਼ਸਤਰ ਤੋਂ ਹੀ ਕਈ ਯੋਧਿਆਂ ਨੂੰ ਪਾਰ ਬੁਲਾ ਸਕਦਾ ਹੈ। ਹੋਇਆ ਇੰਜ ਕਿ ਕੇਰਾਂ ਸਰਹੰਦ ਵਾਲਿਆਂ ਦੀ ਇੱਕ ਫੌਜੀ ਟੁਕੜੀ ਗਸ਼ਤ ਕਰਦੀ ਕਰਦੀ ਬਿਆਸਾਂ ਕੋਲ ਆ ਗਈ। ਅੱਗੇ ਬਾਬਾ ਸ਼ਾਮ ਸਿੰਘ ਆਪਣੇ ਜਥੇ ਦੇ ਕੁਝ ਸਿੰਘਾਂ ਸਮੇਤ ਸ਼ਿਕਾਰ ਲਈ ਨਿਕਲੇ ਹੋਏ ਸਨ। ਦੋਹਾਂ ਟੁਕੜੀਆਂ ਦਾ ਸਾਹਮਣਾ ਹੋ ਗਿਆ। ਮੁਗਲ ਟੁਕੜੀ ਵਿੱਚ ਕੋਈ 25 ਕੁ ਸਿਪਾਹੀ ਤੇ ਬਾਬਾ ਜੀ ਦੇ ਨਾਲ ਸਿਰਫ 5 ਸਿੰਘ। ਮੁਗਲਾਂ ਨੂੰ ਆਪਣੀ ਗਿਣਤੀ ਉੱਤੇ ਮਾਣ ਤੇ ਬਾਬਾ ਜੀ ਹੁਣਾਂ ਨੂੰ ਆਪਣੇ ਸਿਦਕਾਂ ਉੱਤੇ। ਕਿਸ ਤਰ੍ਹਾਂ ਦਾ ਭੇੜ ਵੇਖਣਾ ਚਾਹੁੰਦੇ ਹੋ? ਸਰਹੰਦ ਟੁਕੜੀ ਦਾ ਫੌਜਦਾਰ ਬੋਲਿਆ। ਤੁਸੀਂ ਸਾਡੇ ਮਹਿਮਾਨ ਹੋ, ਦੂਰ ਦੇਸਾਂ ਤੋਂ ਆਏ ਹੋ, ਤੁਸੀਂ ਦੱਸੋ, ਪਹਿਲ ਤਾਂ ਤੁਹਾਡੀ ਬਣਦੀ ਹੈ, ਬਾਬਾ ਸ਼ਾਮ ਸਿੰਘ ਮੁਸਕਰਾਉਂਦਿਆਂ ਬੋਲੇ। ਫੇਰ ਕੱਲੇ ਨਾਲ ਕੱਲਾ ਦੇਖ ਲੈਂਦੇ ਹਾਂ, ਫੌਜਦਾਰ ਬੋਲਿਆ। ਗੱਲ ਤਾਂ ਆਪਣੇ ਆਪਣੇ ਦੇਸ਼ ਦੀ ਰੀਤ ਦੀ ਹੈ, ਸਾਡੇ ਕੱਲੇ ਨਾਲ ਕੱਲੇ ਦੀ ਰੀਤ ਹੀ ਨਹੀਂ, ਸਾਡੇ ਤਾਂ ਕੱਲੇ ਨਾਲ ਪੰਜ ਦੀ ਰੀਤ ਹੈ। ਇਹ ਵੀ ਠੀਕ ਹੈ, ਪੰਜੇ ਇੱਕੋ ਵਾਰੀ ਮਰਵਾ ਲਓਗੇ ਤਾਂ ਟੰਟਾ ਛੇਤੀ ਨਿਬੜ ਜਾਏਗਾ। ਸਾਡਾ ਕੱਲਾ ਸਗੋਂ ਤੁਹਾਡੇ ਪੰਜਾਂ ਨਾਲੋਂ ਤਕੜਾ ਹੈ। ਅਫਗਾਨ ਫੌਜਦਾਰ ਸ਼ਾਇਦ ਨਵਾਂ-ਨਵਾਂ ਪੰਜਾਬ ਆਇਆ ਸੀ, ਸੋ ਬਾਬਾ ਜੀ ਦੀ ਗੱਲ ਪੂਰੀ ਤਰ੍ਹਾਂ ਸਮਝਿਆ ਨਹੀਂ। ਨਾ ਨਾ, ਤੁਸੀਂ ਸਮਝੇ ਨਹੀਂ। ਤੁਸੀਂ ਪੰਜ ਆਓ, ਖਾਤਰਦਾਰੀ ਲਈ ਮੈਂ ਕੱਲਾ ਆਉਂਦਾ ਹਾਂ, ਤੁਸੀਂ 25, ਅਸੀਂ 6, ਦੇਖੋ ਸਾਡਾ ਇੱਕ ਫੇਰ ਵੀ ਵੱਧਾ ਹੈ। ਤੇ ਬਾਬਾ ਜੀ ਦੇ ਨਾਲ ਦੇ ਸਿੰਘ ਵੀ ਹੱਸਣ ਲੱਗ ਪਏ।
ਫੌਜਦਾਰ ਨੇ ਗੁੱਸਾ ਖਾ ਕੇ ਆਪਣੇ ਪੰਜ ਜਵਾਨ ਅੱਗੇ ਤੋਰੇ। ਬਾਬਾ ਸ਼ਾਮ ਸਿੰਘ ਇਧਰੋਂ ਅੱਗੇ ਵਧੇ। ਬਾਬਾ ਜੀ ਨੇ ਕਮਰ ਕੱਸੇ ਵਿੱਚੋਂ ਮਧਾਨੀ ਗੁਰਜ ਕੱਢਿਆ। ਐਸਾ ਸ਼ਸਤਰ ਤਾਂ ਪਠਾਨਾਂ ਨੇ ਦੇਖਿਆ ਹੀ ਪਹਿਲੀ ਵਾਰ ਸੀ। ਇਸ ਦਾ ਵਾਰ ਇਹ ਕਿੱਥੇ ਕਰੇਗਾ? ਪਠਾਨ ਫੌਜਦਾਰ ਹਜੇ ਸੋਚ ਹੀ ਰਿਹਾ ਸੀ ਕਿ ਬਾਬਾ ਜੀ ਨੇ ਮਧਾਨੀ ਗੁਰਜ ਤਾੜ ਕਰਦਾ ਇੱਕ ਪਠਾਨ ਦੇ ਸਿਰ ਵਿੱਚ ਮਾਰਿਆ ਤੇ ਪਠਾਨ ਦਾ ਸਿਰ ਪੱਕੇ ਮਤੀਰੇ ਵਾਂਗ ਪਾੜ ਗਿਆ। ਬਾਕੀ ਚਾਰਾਂ ਦੇ ਸਿਰ ਪਾੜਦਿਆਂ ਵੀ ਬਾਬਾ ਜੀ ਨੂੰ ਚਿਰ ਨਾ ਲੱਗਿਆ। ਪੰਜ ਸਿਰ ਵਿਹੌਣ ਧੜ ਮੈਦਾਨ ਵਿੱਚ ਪਏ ਸਨ। ਇਸ ਤੋਂ ਪਹਿਲਾਂ ਕਿ ਫੌਜਦਾਰ ਹੋਰ ਸਿਪਾਹੀ ਅੱਗੇ ਤੋਰਦਾ, ਬਾਬਾ ਜੀ ਨੇ ਆਪਣਾ ਘੋੜਾ ਉਹਨਾਂ ਵੱਲ ਦੌੜਾਇਆ ਤੇ ਤੀਰਾਂ ਨਾਲ 6-7 ਸਿਪਾਹੀ ਹੋਰ ਫੁੰਡ ਦਿੱਤੇ। ਨੇੜੇ ਪਹੁੰਚਦਿਆਂ ਬਾਬਾ ਜੀ ਨੇ ਗੁਰਜ ਫੇਰ ਕੱਢਿਆ ਤਾਂ ਇੱਕ ਪਠਾਨ ਨੇ ਗੋਲੀ ਚਲਾਈ ਤੇ ਗੁਰਜ ਬਾਬਾ ਜੀ ਦੇ ਹੱਥੋਂ ਛੁੱਟ ਗਿਆ। ਹੁਣ ਅਗਲੇ ਹੀ ਪਲ ਬਾਬਾ ਜੀ ਦੇ ਹੱਥ ਕਿਰਪਾਨ ਚਮਕ ਰਹੀ ਸੀ। 6-7 ਪਠਾਨ ਉਸ ਭਗੌਤੀ ਦੀ ਭੇਟ ਹੋ ਗਏ। ਮੁਗਲ ਫੌਜਦਾਰ ਨਾਲ ਗਿਣਤੀ ਦੇ ਸਿਪਾਹੀ ਹੀ ਰਹਿ ਗਏ ਸਨ ਤੇ ਮੁੜਕਾ ਉਸਦੇ ਚਿਹਰੇ ਤੋਂ ਤ੍ਰਿਪ-ਤ੍ਰਿਪ ਚੋ ਰਿਹਾ ਸੀ। ਬਾਬਾ ਜੀ ਨੇ ਕਿਰਪਾਨ ਮਿਆਨ ਵਿੱਚ ਪਾਈ ਤੇ ਬੋਲੇ, ਕਿਸ ਤਰ੍ਹਾਂ ਦਾ ਭੇੜ ਦੇਖਣਾ ਚਾਹੁੰਦੇ ਹੋ? ਬਾਬਾ ਜੀ ਨੇ ਮਖੌਲ ਵਿੱਚ ਫੌਜਦਾਰ ਦੇ ਪਹਿਲਾਂ ਕਹੇ ਬੋਲ ਹੀ ਦੁਹਰਾਏ। ਚਲੋ ਇਸ ਤਰ੍ਹਾਂ ਕਰਦੇ ਹਾਂ ਕਿ ਹੁਣ ਹੱਥੋਂ ਹੱਥੀਂ ਲੜਦੇ ਹਾਂ ਬਿਨਾਂ ਸ਼ਸਤਰਾਂ ਤੋਂ, ਜਾਂ ਫਿਰ ਐਂ ਕਰੋ ਕਿ ਤੁਸੀਂ ਚਲਾ ਲਓ ਸ਼ਸਤਰ ਤੇ ਮੈਂ ਐਵੇਂ ਹੀ ਆਉਂਦਾ ਹਾਂ। ਪਠਾਨ ਫੌਜਦਾਰ ਨੂੰ ਤਾਂ ਕੁਝ ਸੁੱਝ ਹੀ ਨਹੀਂ ਰਿਹਾ ਸੀ, ਸੋ ਜੋ ਵੀ ਕਰਨਾ ਸੀ ਬਾਬਾ ਜੀ ਨੇ ਕਰਨਾ ਸੀ। ਉਹਨਾਂ ਘੋੜਾ ਭਜਾ ਕੇ ਪਠਾਨਾਂ ਦੀ ਟੁਕੜੀ ਵਿੱਚ ਵਾੜ ਦਿੱਤਾ ਤੇ ਤਿੰਨ ਸਿਪਾਹੀ ਹੇਠਾਂ ਡੇਗ ਲਏ। ਇੱਕ ਤਾਂ ਆਪਣੇ ਘੋੜੇ ਦੀਆਂ ਦੁਲੱਤੀਆਂ ਨੇ ਹੀ ਬੁੰਦਲਾ ਦਿੱਤਾ, ਦੂਜਾ ਦੋਹਾਂ ਵੱਲ ਬਾਬਾ ਜੀ ਵਧੇ ਤੇ ਬੇਸੁਰਤ ਜਿਹੇ ਹੋਏ ਪਏ ਸਿਪਾਹੀਆਂ ਨੂੰ ਧੌਣੋਂ ਫੜ ਕੇ ਐਨੇ ਜ਼ੋਰ ਨਾਲ ਬੋਹੜ ਦੇ ਰੁੱਖ ਵਿੱਚ ਮਾਰਿਆ ਕਿ ਦੋਹਾਂ ਦੇ ਸਿਰ ਪਾਟ ਗਏ। ਦੇਖੀ ਫੇਰ ਸਾਡੀ ਪ੍ਰਾਹੁਣਾਚਾਰੀ, ਆਓ ਤੁਸੀਂ ਵੀ, ਫੇਰ ਨਾ ਕਿਹੋ ਕਿ ਖਾਤਰਦਾਰੀ ਵਿੱਚ ਕੋਈ ਕਮੀ ਰਹਿ ਗਈ ਸੀ। ਕਹਿੰਦਿਆਂ ਬਾਬਾ ਜੀ ਨੇ ਦੋਹੇ ਪਠਾਨ ਹੇਠਾਂ ਸੁੱਟੇ। ਯਾ ਖੁਦਾ, ਕਹਿੰਦਿਆਂ ਫੌਜਦਾਰ ਨੇ ਘੋੜੇ ਨੂੰ ਅੱਡੀ ਲਾਈ ਤੇ ਹਰਨ ਹੋ ਗਿਆ। ਉਹ ਖਲੋ ਜਾ ਪ੍ਰਾਹੁਣਿਆ, ਤੇਰੀ ਸੇਵਾ ਤਾਂ ਰਹਿ ਹੀ ਗਈ। ਪਰ ਪਠਾਨ ਨੇ ਕਿੱਥੋਂ ਰੁਕਣਾ ਸੀ? ਤੇ ਇਹ ਉਹੀ ਪਠਾਨ ਸੀ ਜੋ ਬਾਬਾ ਜੀ ਨਾਲ ਭਿੜੀ ਉਸ ਟੁਕੜੀ ਦਾ ਫੌਜਦਾਰ ਸੀ। ਸ਼ਾਮ ਸਿੰਘ ਤਾਂ ਜੀ ਹੱਥਾਂ ਨਾਲ ਹੀ ਬੰਦਾ ਪਾੜ ਦਿੰਦਾ ਹੈ। ਮਹੀਨਾ ਭਾਵੇਂ ਠੰਡ ਦਾ ਸੀ, ਪਰ ਜੈਨ ਖਾਨ ਨੂੰ ਖਬਰ ਦਿੰਦੇ ਪਠਾਨ ਦੇ ਲੋਹ ਟੋਪ ਹੇਠੋਂ ਮੁੜਕਾ ਉਸੇ ਤਰ੍ਹਾਂ ਉਸੇ ਦਿਨ ਵਾਂਗ ਚੋ ਰਿਹਾ ਸੀ। ਸਰਦਾਰ ਜੱਸਾ ਸਿੰਘ ਦਾ ਨਾਮ ਸੁਣਦੇ ਹੀ ਜੈਨ ਖਾਨ ਨੇ ਆ ਦੇਖਿਆ ਨਾ ਤਾਂ ਸਿੱਖ ਵਹੀਰ ਵਿੱਚੋਂ ਬਸ ਭੱਜਣ ਦੀ ਕੀਤੀ। ਜਾਂਦਾ ਹੋਇਆ ਉਹ ਆਪਣੀ ਟੁਕੜੀ ਨੂੰ ਵੀ ਨਾ ਕਹਿ ਗਿਆ ਕਿ ਵਾਪਸ ਮੁੜੋ। ਜੈਨ ਖਾਨ ਤੇ ਮਲੇਰੀ ਭੀਖਨ ਖਾਨ ਤਾਂ ਆਪਣੇ ਲਸ਼ਕਰ ਕੋਲ ਮੁੜ ਗਏ, ਪਰ ਉਹਨਾਂ ਦੇ 700-800 ਸਿਪਾਹੀ ਸਗੋਂ ਸਿੱਖਾਂ ਦੇ ਘੇਰੇ ਵਿੱਚ ਆ ਗਏ। ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਦੇ ਦਲ ਨੇ ਆਪਣੇ ਵਹੀਰ ਦੇ ਦੁਆਲੇ ਕਤਾਰਾਂ ਬਣਾ ਲਈਆਂ, ਜਿਹੜੀਆਂ ਕਿਸੇ ਕਿਲੇ ਦੀਆਂ ਕੰਧਾਂ ਜਿਹੀਆਂ ਮਜ਼ਬੂਤ ਸਨ ਤੇ 700-800 ਸਿਪਾਹੀ ਸਿੰਘਾਂ ਦੇ ਘੇਰੇ ਵਿੱਚ ਘਿਰ ਗਏ। ਸ਼ਿਕਾਰੀ ਆਪ ਸ਼ਿਕਾਰ ਹੋ ਗਏ। ਇਹਨਾਂ ਸਾਰੇ ਪਠਾਨ ਸਿਪਾਹੀਆਂ ਤੇ ਸਿੱਖ ਵਹੀਰ ਬਿਨਾਂ ਸ਼ਸਤਰਾਂ ਤੋਂ ਹੀ ਟੁੱਟ ਕੇ ਪੈ ਗਿਆ ਤੇ ਪਲਾਂ ਵਿੱਚ ਹੀ 700-800 ਸਿਪਾਹੀਆਂ ਦੀ ਟੁਕੜੀ ਹੱਥਾਂ ਨਾਲ ਹੀ ਪਾੜ ਦਿੱਤੀ।
ਸਰਦਾਰ ਜੱਸਾ ਸਿੰਘ ਜੀ, ਜੈਨੇ ਤੇ ਮਲੇਰੀ ਭੀਖਨ ਖਾਨ ਨੂੰ ਮੈਂ ਸੰਭਾਲਦਾ ਹਾਂ, ਤੁਸੀਂ ਵਹੀਰ ਦੇ ਨੇੜੇ ਰਹੋ। ਬਾਹਰਲੀ ਕਤਾਰ ਵਿੱਚ ਅਸੀਂ ਡਟਦੇ ਹਾਂ ਤੇ ਅੰਦਰਲੀ ਦੀ ਜ਼ਿੰਮੇਵਾਰੀ ਤੁਸੀਂ ਸੰਭਾਲੋ, ਬਾਬਾ ਸ਼ਾਮ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਸਤ ਬਚਨ ਜਥੇਦਾਰ ਜੀ, ਤੁਸੀਂ ਹੇਠਾਂ ਵਾਲਾ ਮੋਰਚਾ ਸੰਭਾਲ ਲਓ। ਪਹਾੜ ਵੱਲ ਸਰਦਾਰ ਚੜ੍ਹਤ ਸਿੰਘ ਹੁਣੀ ਡਟੇ ਹੋਏ ਹਨ। ਲਹਿੰਦੀ ਟਿੱਕੀ ਕੰਨੀ ਸਰਦਾਰ ਹਰੀ ਸਿੰਘ ਤੇ ਰਾਮਗੜ੍ਹੀਏ ਸਰਦਾਰਾਂ ਨੂੰ ਮੈਂ ਚੜ੍ਹਦੇ ਵੱਲ ਭੇਜਦਾ ਹਾਂ। ਇਸ ਤਰ੍ਹਾਂ ਸਾਰਾ ਵਹੀਰ ਸਾਡੇ ਘੇਰੇ ਵਿੱਚ ਆ ਜਾਵੇਗਾ। ਸਰਦਾਰ ਜੱਸਾ ਸਿੰਘ ਦੇ ਮਨ ਵਿੱਚ ਸੀ ਕਿ ਉਹ ਸਾਰੇ ਵਹੀਰ ਨੂੰ ਵਿਚਾਲੇ ਕਰਕੇ ਆਲੇ ਦੁਆਲੇ ਜੰਗਜੂ ਸਿੰਘਾਂ ਦਾ ਗੋਲ ਚੱਕਰ ਬਣਾ ਲੈਣ। ਸਭ ਪਾਸਿਆਂ ਦੇ ਨਿਸ਼ਾਨਾਂ ਵਾਲੇ ਸਿੰਘਾਂ ਨੂੰ ਸਾਵਧਾਨ ਰਹਿਣ ਲਈ ਕਹਿ ਦਿਓ। ਜਦੋਂ ਹੀ ਕਿਸੇ ਪਾਸੇ ਅਫਗਾਨ ਭਾਰੂ ਹੁੰਦੇ ਦਿਸਣ ਤਾਂ ਇਸ਼ਾਰਾ ਕਰ ਦੇਣ ਤਾਂ ਜੋ ਹੋਰ ਜਥੇ ਉੱਧਰ ਮਦਦ ਲਈ ਭੇਜੇ ਜਾਣ। ਜੈਨ ਖਾਨ ਵੱਲ ਤੁਰਦਿਆਂ ਬਾਬਾ ਜੀ ਨੇ ਸਰਦਾਰ ਜੱਸਾ ਸਿੰਘ ਨੂੰ ਸੁਚੇਤ ਕੀਤਾ। ਸਤ ਬਚਨ ਜਥੇਦਾਰ ਜੀ, ਕਹਿੰਦਿਆਂ ਦੋਹਾਂ ਸੂਰਮਿਆਂ ਨੇ ਇੱਕ ਦੂਜੇ ਨੂੰ ਫਤਿਹ ਬੁਲਾਈ। ਸਰਹੰਦ ਵਾਲੇ ਜੈਨ ਖਾਨ ਨੂੰ ਅਬਦਾਲੀ ਦਾ ਸੁਨੇਹਾ ਮਿਲਿਆ, ਤੁਸੀਂ ਭਾਵੇਂ ਇਹਨਾਂ ਨਾਲ ਨਾ ਲੜੋ, ਬਸ ਇੱਥੇ ਰੋਕੀ ਰੱਖੋ ਤੇ ਅੱਗੇ ਨਾ ਵਧਣ ਦਿਓ। ਅਸੀਂ ਪਿੱਛੋਂ ਚੜ੍ਹੇ ਆਉਂਦੇ ਹਾਂ, ਜਲਦੀ ਹੀ ਸਭ ਨੂੰ ਕੁਚਲ ਦਿਆਂਗੇ। ਇਹ ਸੁਨੇਹਾ ਭੇਜਦਿਆਂ ਹਜੇ ਅਬਦਾਲੀ ਦੇ ਲਸ਼ਕਰ ਦਾ ਸਾਹਮਣਾ ਸਰਦਾਰ ਚੜ੍ਹਤ ਸਿੰਘ ਦੇ ਜਥੇ ਨਾਲ ਨਹੀਂ ਹੋਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਸਰਦਾਰ ਚੜ੍ਹਤ ਸਿੰਘ ਕਿਸ ਤਰ੍ਹਾਂ ਬਿਜਲੀ ਬਣ ਕੇ ਉਹਨਾਂ ਉੱਤੇ ਟੁੱਟੇਗਾ। ਸਰਦਾਰ ਦਾ ਜਥਾ ਅਬਦਾਲੀ ਦੇ ਹਰਿਆਵਲ ਦਸਤਾ ਕਹੇ ਜਾਂਦੇ ਪਠਾਨਾਂ ਉੱਤੇ ਟੁੱਟ ਪਿਆ। ਪਾਣੀਪਤ ਵਿੱਚ ਵਿਰੋਧੀਆਂ ਦੀਆਂ ਖਾਨਿਓਂ ਭੁਲਾ ਦੇਣ ਵਾਲੇ ਇਸ ਹਰਿਆਵਲ ਦਸਤੇ ਦੇ ਦਿਉਂ ਕੱਦ ਪਠਾਨ ਸਿੰਘਾਂ ਦੀਆਂ ਭਗੌਤੀਆਂ ਅੱਗੇ ਮੇਮਣੇ ਸਾਬਿਤ ਹੋਏ। ਘੜੀ ਦੋ ਘੜੀ ਦੀ ਲੜਾਈ ਵਿੱਚ ਹੀ ਹਰਿਆਵਲ ਦਸਤਾ ਢੇਰ ਹੋ ਗਿਆ। ਇਧਰ ਬਾਬਾ ਸ਼ਾਮ ਸਿੰਘ ਜੈਨ ਖਾਨ ਤੇ ਭੀਖਨ ਖਾਨ ਦੇ ਲਸ਼ਕਰ ਤੇ ਟੁੱਟ ਕੇ ਪੈ ਗਏ। ਨਗਾਰੇ ਵਜਾਉਂਦੇ ਸਿੰਘ ਜਿਉਂ-ਜਿਉਂ ਅੱਗੇ ਵਧ ਰਹੇ ਸਨ, ਪਠਾਨਾਂ ਨੂੰ ਕੰਬਣੀ ਛਿੜ ਰਹੀ ਸੀ। ਦੂਰੋਂ ਵਧਦੇ ਸਿੰਘਾਂ ਨੇ ਤੀਰਾਂ ਦੀ ਵਾਛੜ ਕੀਤੀ ਤੇ ਪਠਾਨਾਂ ਦੀਆਂ ਮੂਹਰਲੀਆਂ ਕਤਾਰਾਂ ਢਹਿ ਗਈਆਂ। ਰਹਿੰਦੀ ਕਸਰ ਸਿੰਘਾਂ ਦੇ ਰਾਮਜੰਗਿਆਂ ਨੇ ਪੂਰੀ ਕਰ ਦਿੱਤੀ। ਸਿੰਘਾਂ ਬਿਨਾਂ ਸ਼ਾਇਦ ਹੀ ਧਰਤੀ ਤੇ ਕੋਈ ਹੋਰ ਸੂਰਮੇ ਹੋਣ ਜੋ ਘੋੜੇ ਦੌੜਾਉਂਦੇ ਹੋਏ ਰਾਮਜੰਗਿਆਂ ਨਾਲ ਐਨੇ ਕਮਾਲ ਨਿਸ਼ਾਨੇ ਫੁੰਡ ਸਕਦੇ ਹੋਣ। ਬਾਬਾ ਸ਼ਾਮ ਸਿੰਘ ਨੇ ਸਿੰਘਾਂ ਦੇ 5 ਜਥੇ ਬਣਾ ਲਏ ਸਨ। ਦੋ ਜਥੇ ਖੱਬੇ ਹੱਥ ਭਾਈ ਕਰੋੜਾ ਸਿੰਘ ਜੀ ਦੀ ਕਮਾਨ ਹੇਠ ਸਨ। ਭਾਈ ਕਰੋੜਾ ਸਿੰਘ ਤੋਂ ਹੀ ਅੱਗੇ ਜਾ ਕੇ ਇਹ ਮਿਸਲ ਕਰੋੜ ਸਿੰਘੀਆਂ ਕਰਕੇ ਜਾਣੀ ਜਾਣ ਲੱਗੀ। ਦੋ ਜਥੇ ਸੱਜੇ ਪਾਸੇ ਭਾਈ ਨਾਹਰ ਸਿੰਘ ਤੇ ਬਿੰਡਾ ਸਿੰਘ ਦੀ ਅਗਵਾਈ ਵਿੱਚ ਅੱਗੇ ਵਧੇ। ਵਿਚਕਾਰਲੇ ਜਥੇ ਦੀ ਕਮਾਨ ਬਾਬਾ ਸ਼ਾਮ ਸਿੰਘ ਕੋਲ ਹੀ ਸੀ। ਭਾਈ ਕਰੋੜਾ ਸਿੰਘ ਦੇ ਜਥੇ ਵਿੱਚ ਰਾਮ ਜੰਗਿਆਂ ਦੇ ਮਾਹਰ ਯੋਧੇ ਸਨ। ਕਰੋੜਾ ਸਿੰਘ ਦੇ ਤਾਂ ਆਪਣੇ ਵੱਡੇ ਰਾਮ ਜੰਗੇ ਵਿੱਚ ਇੱਕੋ ਵਾਰ ਅੱਧਾ ਕਿਲੋ ਬਰੂਦ ਪੈ ਜਾਂਦਾ ਸੀ। ਜਿੱਧਰ ਵੀ ਭਾਈ ਕਰੋੜਾ ਸਿੰਘ ਨਿਸ਼ਾਨਾ ਬੰਨ੍ਹ ਕੇ ਚਲਾਉਂਦਾ, ਉੱਧਰ ਹੀ ਅਗਲੇ ਪਲ 20-25 ਪਠਾਣ ਹਵਾ ਵਿੱਚ ਉੱਡਦੇ ਦਿਸਦੇ ਸਨ। ਭਾਈ ਨਾਹਰ ਸਿੰਘ ਹੁਣਾਂ ਦੇ ਜਥੇ ਨੇ ਖਰੜ ਵਾਲੇ ਲక్ష్ਮੀ ਨਾਰਾਇਣ ਦੀ ਟੁਕੜੀ ਤੇ ਹੱਲਾ ਬੋਲਿਆ। ਇਹ ਉਹੀ ਦੀਵਾਨ ਸੀ ਜੋ ਕਹਿੰਦਾ ਸੀ ਕਿ ਚੱਕਰਵਿਊ ਰੂਪੀ ਜੈਸਾ ਘੇਰਾ ਅਬਦਾਲੀ ਨੇ ਸਿੱਖਾਂ ਨੂੰ ਪਾਇਆ ਹੈ, ਉਸ ਨੂੰ ਤਾਂ ਅਭਿਮਨਿਊ ਵੀ ਨਹੀਂ ਤੋੜ ਸਕਦਾ। ਪਰ ਸਿੰਘ ਤਾਂ ਉਸ ਦੇ ਸਾਹਮਣੇ ਆ ਵੀ ਖਲੋਤੇ ਸਨ। ਲక్ష్ਮੀ ਨਾਰਾਇਣ ਐਸਾ ਭੱਜਿਆ ਕਿ ਫਿਰ ਪਿਛਾਂਹ ਮੁੜ ਕੇ ਹੀ ਨਹੀਂ ਦੇਖਿਆ।
ਪਠਾਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਐਸਾ ਹਮਲਾ ਕਰ ਦੇਣਗੇ ਤੇ ਤੀਰਾਂ ਤੇ ਗੋਲੀਆਂ ਦੀ ਇਹੋ ਜਿਹੀ ਬੁਛਾਰ ਕਰਨਗੇ ਕਿ 1 ਲੱਖ ਦੇ ਕਰੀਬ ਫੌਜ ਦੇ ਪੈਰ ਉਖਾੜ ਦੇਣਗੇ। ਪਠਾਨਾਂ ਦੇ ਨੇੜੇ ਪਹੁੰਚਦਿਆਂ ਬਾਬਾ ਸ਼ਾਮ ਸਿੰਘ ਤੇ ਜਥੇ ਦੇ ਬਾਕੀ ਸਿੰਘਾਂ ਨੇ ਤੇਗਾਂ ਧੂਹ ਕੇ ਮਿਆਨੋਂ ਕੱਢੀਆਂ। ਸੱਪ ਦੇ ਫੁਕਾਰੇ ਜਿਹੀ ਸਰਰ ਕਰਦੀ ਆਵਾਜ਼ ਆਈ ਤੇ ਪਠਾਨਾਂ ਦੇ ਸਾਹ ਸੂਤੇ ਗਏ। ਇਸ ਰੋਹ ਅੱਗੇ ਜੈਨ ਖਾਨ ਤੇ ਭੀਖਨ ਖਾਨ ਤਾਂ ਕੀ, ਦੁਨੀਆ ਦਾ ਕੋਈ ਖਾਨ ਵੀ ਨਹੀਂ ਟਿਕ ਸਕਦਾ ਸੀ। ਘੜੀ ਦੋ ਘੜੀ ਅੜ ਕੇ ਜੈਨ ਖਾਨ ਨੇ ਪਿੱਛੇ ਹਟਣ ਵਿੱਚ ਹੀ ਭਲਾ ਜਾਣਿਆ। ਭੱਜਦੇ ਫੌਜਦਾਰ ਨੂੰ ਦੇਖ ਕੇ ਫੌਜਾਂ ਵੀ ਪਿਛਾਂਹ ਨੂੰ ਭੱਜੀਆਂ। ਮਲੇਰੀ ਭੀਖਨ ਤਾਂ ਜਿਵੇਂ ਪਹਿਲਾਂ ਹੀ ਭੱਜਣ ਲਈ ਤਿਆਰ ਖਲੋਤਾ ਸੀ। ਜਿਸ ਜੈਨ ਖਾਨ ਨੂੰ ਆਪਣੀ ਮਦਦ ਲਈ ਸੱਦਿਆ ਸੀ, ਜਦ ਉਹ ਨਹੀਂ ਖਲੋ ਸਕਿਆ ਤਾਂ ਭੀਖਨ ਖਾਨ ਵਿਚਾਰਾ ਕਿਹੜੇ ਖੇਤ ਦੀ ਮੂਲੀ ਸੀ। ਭੱਜਿਆ ਜਾਂਦਾ ਉਹੀ ਪਠਾਨ ਜਿਸ ਦੀ ਬਾਬਾ ਸ਼ਾਮ ਸਿੰਘ ਨਾਲ ਪਹਿਲਾਂ ਵੀ ਟੱਕਰ ਹੋ ਚੁੱਕੀ ਸੀ, ਐਨੇ ਡਰ ਨਾਲ ਬਾਬਾ ਸ਼ਾਮ ਸਿੰਘ ਵੱਲ ਦੇਖ ਰਿਹਾ ਸੀ ਜਿਵੇਂ ਕੋਈ ਇਕੱਲਾ ਹਿਰਨ ਸ਼ੇਰ ਦੇ ਵੱਡੇ ਝੁੰਡ ਵਿੱਚ ਫਸ ਗਿਆ ਹੋਵੇ। ਡਰ ਉਸ ਦੀਆਂ ਅੱਖਾਂ ਵਿੱਚੋਂ ਡੁੱਲਦਾ ਸਾਫ਼ ਦਿਖਾਈ ਦੇ ਰਿਹਾ ਸੀ। ਸਰਹੰਦ ਤੇ ਮਲੇਰਕੋਟਲੇ ਦੀਆਂ ਫੌਜਾਂ ਭੱਜੀਆਂ ਤੇ 2-2.5 ਮੀਲ ਜਾ ਕੇ ਰੁਕੀਆਂ। ਮਗਰ ਭੱਜਣ ਵਾਲੇ ਸਿੰਘਾਂ ਨੂੰ ਬਾਬਾ ਸ਼ਾਮ ਸਿੰਘ ਨੇ ਆਵਾਜ਼ ਮਾਰਦਿਆਂ ਰੋਕਿਆ, ਆਪਾਂ ਵਹੀਰ ਤੋਂ ਤੇ ਬਾਕੀ ਸਿੰਘਾਂ ਤੋਂ ਦੂਰ ਨਹੀਂ ਜਾਣਾ ਫੌਜੋ, ਤੇ ਸਿੰਘ ਪਿੱਛੇ ਮੁੜ ਆਏ। ਜੈਨੇ ਤੇ ਭੀਖਨ ਖਾਨ ਦੇ ਭੱਜ ਜਾਣ ਤੇ ਬਾਬਾ ਸ਼ਾਮ ਸਿੰਘ ਨੇ ਮੁੜ ਮਲਵਈ ਸਿੰਘਾਂ ਨੂੰ ਬੁਲਾਇਆ। ਨੇਜਿਆਂ ਤੇ ਝੰਡੀਆਂ ਬੰਨ੍ਹੀ ਉਹ ਤਿੰਨੇ ਵਕੀਲ ਅੱਗੇ ਆਏ ਤੇ ਵਹੀਰ ਦੇ ਮੂਹਰੇ ਹੋ ਤੁਰੇ। ਕੁੱਪ ਵਾਲੇ ਸਥਾਨ ਤੇ ਸਰਦਾਰ ਚੜ੍ਹਤ ਸਿੰਘ ਬਾਕੀ ਸਿੰਘਾਂ ਨਾਲ ਡਟਿਆ ਹੋਇਆ ਸੀ। ਭਾਵੇਂ ਪਹਿਲੇ ਹਮਲਿਆਂ ਵਿੱਚ ਉਹਨਾਂ ਅਫਗਾਨਾਂ ਨੂੰ ਬੁਰੀ ਤਰ੍ਹਾਂ ਭਾਜ ਦਿੱਤੀ ਸੀ ਤੇ ਜੇ ਗੱਲ ਸਿਰਫ ਡਟ ਕੇ ਇੱਥੇ ਜੰਗ ਕਰਨ ਦੀ ਹੁੰਦੀ ਤਾਂ ਉਹ ਜਾਨਾਂ ਹੂਲ ਕੇ ਜੂਝਦੇ ਤੇ ਗਿਲਜਿਆਂ ਨੂੰ ਜਿਹਲਮ ਪਾਰ ਕਰਵਾ ਕੇ ਮੁੜਦੇ, ਪਰ ਵੱਡਾ ਫਿਕਰ ਪਰਿਵਾਰਾਂ ਨੂੰ ਸਹੀ ਸਲਾਮਤ ਬਚਾ ਕੇ ਘੇਰੇ ਤੋਂ ਪਾਰ ਲਿਜਾਣਾ ਸੀ। ਅਫਗਾਨਾਂ ਦੇ ਹਰਿਆਵਲ ਦਸਤੇ ਦੇ ਢਹਿ ਜਾਣ ਕਰਕੇ ਪਠਾਨ ਸੈਨਾ ਕੁਝ ਚਿਰ ਲਈ ਖਲੋ ਗਈ। ਹੋ ਸਕਦਾ ਅਗਲੀ ਨੀਤੀ ਘੜਦੇ ਹੋਣ, ਪਰ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਉਹਨਾਂ ਇਸੇ ਤਰ੍ਹਾਂ ਖਲੋਤੇ ਰਹਿਣਾ ਸੀ? ਆਖਰ ਤਾਂ ਉਹਨਾਂ ਅੱਗੇ ਵਧਣਾ ਹੀ ਸੀ। ਸਰਦਾਰ ਚੜ੍ਹਤ ਸਿੰਘ ਨੇ ਮੁਖੀ ਸਰਦਾਰਾਂ ਨਾਲ ਸਲਾਹ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵੱਲ ਸੁਨੇਹਾ ਘੱਲਵਾਇਆ, ਖਾਲਸਾ ਜੀ, ਮੇਰੀ ਇਹ ਵਿਚਾਰ ਹੈ ਕਿ ਜਿਸ ਤਰ੍ਹਾਂ ਅਫਗਾਨਾਂ ਨੇ 12-12 ਹਜ਼ਾਰ ਦੇ ਚਾਰ ਤੁੰਬਨ ਬਣਾਏ ਹਨ, ਅਸੀਂ ਵੀ ਚਾਰ ਮਿਸਲਾਂ ਦਾ ਇੱਕ ਇਕੱਠਾ ਇੱਕ ਥੰਨਾ ਬਣਾਈਏ। ਉਹਨਾਂ ਚਾਰਾਂ ਦੇ ਪਾਸਿਆਂ ਤੇ ਦੋ ਦੋ ਮਿਸਲਾਂ ਸਹਾਇਤਾ ਲਈ ਲਾਈਏ ਤਾਂ ਕਿ ਜਿਹੜਾ ਪਾਸਾ ਕਮਜ਼ੋਰ ਪਵੇ ਉਸ ਪਾਸੇ ਮਦਦ ਪਹੁੰਚਾਈ ਜਾ ਸਕੇ। ਕਿਉਂ ਨਹੀਂ ਅਸੀਂ ਇੱਥੇ ਹੀ ਕੰਧ ਬਣ ਕੇ ਖਲੋ ਜਾਂਦੇ ਤੇ ਅਬਦਾਲੀ ਨਾਲ ਲੋਹਾ ਲੈ ਕੇ ਉਸ ਨੂੰ ਇੱਥੋਂ ਹੀ ਮੁੜਨ ਲਈ ਮਜਬੂਰ ਕਰਦੇ? ਮੇਰਾ ਖਾਲਸੇ ਪੰਥ ਨਾਲ ਕੌਲ ਹੈ ਕਿ ਜਿਸ ਪਾਸੇ ਵੀ ਮਦਦ ਚਾਹੀਦੀ ਹੋਵੇਗੀ, ਮੈਂ ਤੁਰੰਤ ਪਹੁੰਚਾਂਗਾ।
ਮਦਦ ਲਈ ਰਾਖਵੀਆਂ ਮਿਸਲਾਂ ਦੀ ਅਗਵਾਈ ਮੈਂ ਕਰਾਂਗਾ ਤੇ ਜਿੱਥੇ ਵੀ ਅਫਗਾਨ ਭਾਰੇ ਪੈਂਦੇ ਹੋਏ ਉਹਨਾਂ ਦੇ ਮੂੰਹ ਭੰਨਾਂਗਾ। ਅਫਗਾਨਾਂ ਦੇ ਅਰਬੀ ਘੋੜੇ ਤਾਂ ਹਜੇ ਵੀ 100-100 ਕੋਹ ਹੋਰ ਚੱਲ ਲੈਣਗੇ, ਪਰ ਸਾਡੇ ਤਾਂ ਘੋੜੇ ਵੀ ਥੱਕਣ ਲੱਗੇ ਹਨ। ਅਫਗਾਨ ਹਨੇਰੀ ਵਾਂਗ ਸ਼ੂਕਦੇ ਆਉਂਦੇ ਹਨ। ਮੰਨਿਆ ਕਿ ਅਸੀਂ ਵੀ ਤੇਜ਼ ਵਰੋਲੇ ਬਣ ਕੇ ਉਹਨਾਂ ਨੂੰ ਕੁਝ ਠੱਲਦੇ ਹਾਂ, ਪਰ ਗਿਣਤੀ ਵਿੱਚ ਧਰਤੀ ਅੰਬਰ ਜਿੰਨਾ ਫਰਕ ਹੈ। ਇਹ ਸੁਨੇਹਾ ਜਦ ਸਰਦਾਰ ਜੱਸਾ ਸਿੰਘ ਕੋਲ ਪਹੁੰਚਿਆ ਤਾਂ ਉਹਨਾਂ ਸਰਦਾਰ ਬਘੇਲ ਸਿੰਘ, ਸਰਦਾਰ ਹਰੀ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਲ ਸਲਾਹ ਕੀਤੀ। ਸਾਰਿਆਂ ਦੀ ਇੱਕੋ ਮੱਤ ਸੀ ਕਿ ਹੁਣ ਮਿਸਲਾਂ ਇਸ ਤਰ੍ਹਾਂ ਵੰਡਣ ਦਾ ਸਮਾਂ ਨਹੀਂ, ਸੋ ਜੋ ਜਿੱਥੇ ਡਟਿਆ ਹੈ ਡਟਿਆ ਰਹੇ। ਸਰਦਾਰ ਚੜ੍ਹਤ ਸਿੰਘ ਨੂੰ ਸੁਨੇਹਾ ਭਿਜਵਾਇਆ ਗਿਆ। ਸਰਦਾਰ ਚੜ੍ਹਤ ਸਿੰਘ ਜੀ, ਆਪ ਜੀ ਦੀ ਰਾਏ ਤੇ ਸਮੂਹ ਸਿੰਘਾਂ ਨੇ ਵਿਚਾਰ ਕੀਤੀ ਹੈ ਤੇ ਪੰਜਾਂ ਸਿੰਘਾਂ ਨੇ ਗੁਰਮਤਾ ਇਹ ਕੀਤਾ ਹੈ ਕਿ ਹੁਣ ਮਿਸਲਾਂ ਨੂੰ ਵੰਡਣ ਦਾ ਸਮਾਂ ਸਾਡੇ ਕੋਲ ਨਹੀਂ। ਇਹ ਕਾਰਜ ਤਾਂ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਕਰਨ ਵਾਲੇ ਹੁੰਦੇ ਹਨ। ਮਹਾਰਾਜ ਦੀ ਕਰਨੀ ਕਿ ਸਾਨੂੰ ਤਿਆਰੀ ਦਾ ਮੌਕਾ ਹੀ ਨਹੀਂ ਮਿਲਿਆ। ਅਫਗਾਨ ਤਾਂ ਘਰੋਂ ਹੀ ਤਿਆਰੀ ਨਾਲ ਆਏ ਹਨ, ਪਰ ਸਾਡੇ ਤੇ ਜੰਗ ਇੱਕਦਮ ਪੈ ਗਈ ਹੈ। ਹਾਲਾਂਕਿ ਖਾਲਸਾ ਸਦਾ ਤਿਆਰ ਬਰ ਤਿਆਰ ਹੈ ਤੇ ਜੰਗ ਲਈ ਸਦਾ ਤਤਪਰ ਹੈ। ਸੋ ਹੁਣ ਕਲਗੀਧਰ ਪਾਤਸ਼ਾਹ ਤੇ ਸ਼ਹੀਦਾਂ ਸਿੰਘਾਂ ਕੋਲ ਅਰਦਾਸ ਕਰਕੇ ਜਿਨ੍ਹਾਂ ਮੋਰਚਿਆਂ ਤੇ ਡਟੇ ਹੋਏ ਹੋ ਤਕੜੇ ਹੋ ਕੇ ਡਟੇ ਰਹੋ। ਸਤ ਬਚਨ ਖਾਲਸਾ ਜੀ। ਸਰਦਾਰ ਚੜ੍ਹਤ ਸਿੰਘ ਨੇ ਸੁਨੇਹਾ ਮਿਲਦਿਆਂ ਪੰਥ ਦੀ ਆਗਿਆ ਨੂੰ ਸਿਰ ਨਿਵਾਇਆ ਤੇ ਜੈਕਾਰਾ ਛੱਡਦਿਆਂ ਕਿਰਪਾਨ ਧੂਹ ਕੇ ਮਿਆਨੋਂ ਬਾਹਰ ਕੱਢੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਜੁਝਾਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਸੰਗਤ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਪੰਜ ਜੈਕਾਰੇ ਛੱਡੇ ਗਏ ਤੇ ਸਿਰ ਲੇਖੇ ਲੱਗ ਜਾਣ ਦੀ ਅਰਦਾਸ ਕੀਤੀ ਗਈ। ਧੰਨਵਾਦ।